ਚੰਨੀ ਜੀ ਹਾਰਦੇ ਨੇ ਈਡੀ ਤੋਂ ਡਰਦੇ ਭੱਜ ਜਾਂਦੇ ਨੇ ਵਾਪਸ ਆਉਂਦੇ ਨੇ ਵਰਕਿੰਗ ਕਮੇਟੀ ਮਿਲ ਜਾਂਦੀ ਵਿਜੀਲੈਂਸ ਆ ਜਾਂਦੀ ਹੈ ਵਿਜੀਲੈਂਸ ਦੀ ਜਾਂਚ ਸ਼ੁਰੂ ਹੋ ਜਾਂਦੀ ਹੈ ਉਹਨਾਂ ਨੂੰ ਤੁਸੀਂ ਪਾਰਲੀਮੈਂਟ ਦੀ ਸੀਟ ਤੇ ਦਰ ਚੰਨੀ ਸਾਹਿਬ ਦਾ ਪਰਸਨਲ ਰਿਕਾਰਡ ਦੇਖਿਆ ਹੈ ਚੰਨੀ ਸਾਹਿਬ ਬਤੌਰ ਮੰਤਰੀ ਸੀਨੀਅਰ ਆਈਐਸ ਆਫੀਸਰ ਨੂੰ ਅਸ਼ਲੀਲ ਮੈਸੇਜ ਭੇਜਿਆ ਨਾਲ ਗਰਤ ਹਰਕਤ ਕਰਦੇ ਹੋਏ ਅੱਜ ਘਰ ਘਰ ਪਹੁੰਚ ਗਈ ਹੈ ਚੰਨੀ ਸਾਹਿਬ ਨੇ ਆਪਣੀ ਪਿਛਲੀ ਕੈਂਪੇਨ ਚਲਾਈ ਉਸ ਤੋਂ ਪਿਛਲੀ ਕੈਂਪੇਨ ਚੱਲੀ ਸੀ ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ ਕੈਪਟਨ ਸਰਕਾਰ ਬਣੀ ਚੰਨੀ ਜੀ ਬਾਅਦ ਚੋਂ ਮੁੱਖ ਮੰਤਰੀ ਬਣ ਗਏ ਚੰਨੀ ਜੀ ਨੇ ਆਪਣਾ ਇੱਕ ਸਲੋਗਨ ਦਿੱਤਾ ਘਰ ਘਰ ਚੱਲੀ ਗੱਲ ਚੰਨੀ ਕਰਦਾ ਮਸਲੇ ਹੱਲ ਪਰ ਮੇਰੇ ਹਲਕੇ ਚੋ ਕੱਲ ਮੈਨੂੰ ਕਿਸੇ ਨੇ ਇੱਕ ਗਾਣਾ ਬਣਾ ਕੇ ਭੇਜਿਆ ਇਹ ਕੱਲਾ ਸਲੋਗਨ ਨਹੀਂ ਗਾਣਾ ਬਣ ਗਿਆ ਹੈ ਕਰ ਕਰ ਚੱਲੀ ਗੱਲ ਚੰਨੀ ਕਰਦਾ ਗੰਦੀ ਗੱਲ ਚੰਨੀ ਜੀ ਹਾਰਦੇ ਨੇ ਈਡੀ ਤੋਂ ਡਰਦੇ ਭੱਜ ਜਾਂਦੇ ਨੇ ਵਾਪਸ ਆਉਂਦੇ ਨੇ ਵਰਕਿੰਗ ਕਮੇਟੀ ਮਿਲ ਜਾਂਦੀ ਹੈ ਵਿਜੀਲੈਂਸ ਆ ਜਾਂਦੀ ਹੈ ਵਿਜੀਲੈਂਸ ਦੀ ਜਾਂਚ ਸ਼ੁਰੂ ਹੋ ਜਾਂਦੀ ਹੈ ਉਹਨਾਂ ਨੂੰ ਤੁਸੀਂ ਪਾਰਲੀਮੈਂਟ ਦੀ ਸੀਟ ਤੇ ਦਰਦੇ ਚੰਨੀ ਸਾਡਾ ਪਰਸਨਲ ਰਿਕਾਰਡ ਦੇਖਿਆ ਹੈ ਚੰਨੀ ਸਾਹਿਬ بطور ਮੰਤਰੀ ਸੀਨੀਅਰ ਆਈਐਸ ਆਫੀਸਰ ਨੂੰ ਅਸ਼ਲੀਲ ਮੈਸੇਜ ਭੇਜਨਾਲਗਰ ਹਰਕਤ ਕਰਦੇ ਹੋਏ ਅੱਜ ਘਰ ਘਰ ਪਹੁੰਚ ਗਈ ਹੈ ਚੰਨੀ ਸਾਹਿਬ ਨੇ ਆਪਣੀ ਪਿਛਲੀ ਕੈਂਪੇਨ ਚਲਾਈ ਉਸ ਤੋਂ ਪਿਛਲੀ ਕੈਂਪੇਨ ਚੱਲੀ ਸੀ ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ ਕੈਪਟਨ ਸਰਕਾਰ ਬਣੀ ਚੰਨੀ ਜੀ ਬਾਅਦੋਂ ਮੁੱਖ ਮੰਤਰੀ ਬਣ ਗਏ ਚੰਨੀ ਜੀ ਨੇ ਆਪਣਾ ਇੱਕ ਸਲੋਗਨ ਦਿੱਤਾ ਘਰ ਘਰ ਚੱਲੀ ਗੱਲ ਚੰਨੀ ਕਰਦਾ ਮਸਲੇ ਹੱਲ ਪਰ ਮੇਰੇ ਹਲਕੇ ਚੋਂ ਕੱਲ ਮੈਨੂੰ ਕਿਸੇ ਨੇ ਇੱਕ ਗਾਣਾ ਬਣਾ ਕੇ ਭੇਜਿਆ ਇਹ ਇਕੱਲਾ ਸਲੋਗਨ ਨਹੀਂ ਗਾਣਾ ਬਣ ਗਿਆ ਘਰ ਘਰ ਚੱਲੀ ਗੱਲ ਚੰਨੀ ਕਰਦਾ ਗੰਦੀ ਗੱਲ ਚੰਨੀ ਜੀ ਹਾਰਦੇ ਨੇ ਈਡੀ ਤੋਂ ਡਰਦੇ ਭੱਜ ਜਾਂਦੇ ਨੇ ਵਾਪਸ ਆਉਂਦੇ ਨੇ ਵਰਕਿੰਗ ਕਮੇਟੀ ਮਿਲ ਜਾਂਦੀ ਵਿਜੀਲੈਂਸ ਆ ਜਾਂਦੀ ਹੈ ਵਿਜੀਲੈਂਸ ਦੀ ਜਾਂਚ ਸ਼ੁਰੂ ਹੋ ਜਾਂਦੀ ਹੈ ਉਹਨਾਂ ਨੂੰ ਤੁਸੀਂ ਪਾਰਲੀਮੈਂਟ ਦੀ ਸੀਟ ਤੇ ਦਿੰਦੇ ਚੰਨੀ ਸਾਹਿਬ ਦਾ ਪਰਸਨਲ ਰਿਕਾਰਡ ਦੇਖਿਆ ਹੈ ਚੰਨੀ ਸਾਹਿਬ ਬਤੌਰ ਮੰਤਰੀ ਸੀਨੀਅਰ ਆਈਐਸ ਆਫੀਸਰ ਨੂੰ ਅਸ਼ਲੀਲ ਮੈਸੇਜ ਭੇਜ ਨਾਲ ਗਰਤ ਹਰਕਤ ਕਰਦੇ ਹੋਏ ਅੱਜ ਘਰ ਘਰ ਪਹੁੰਚ ਗਈ ਹੈ ਚੰਨੀ ਸਾਹਿਬ ਨੇ ਆਪਣੀ ਪਿਛਲੀ ਕੈਂਪੇਨ ਚਲਾਈ ਉਸ ਤੋਂ ਪਹਿਲੀ ਕੈਂਪੇਨ ਚੱਲੀ ਸੀ ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ ਕੈਪਟਨ ਸਰਕਾਰ ਬਣੀ ਚੰਨੀ ਜੀ ਬਾਦ ਚੋ ਮੁੱਖ ਮੰਤਰੀ ਬਣ ਗਏ ਚੰਨੀ ਜੀ ਨੇ ਆਪਣਾ ਇੱਕ ਸਲੋਗਨ ਦਿੱਤਾ ਘਰ ਘਰ ਚੱਲੀ ਗੱਲ ਚੰਨੀ ਕਰਦਾ ਮਸਲੇ ਹੱਲ ਪਰ ਮੇਰੇ ਹਲਕੇ ਚੋ ਕੱਲ ਮੈਨੂੰ ਕਿਸੇ ਨੇ ਇੱਕ ਗਾਣਾ ਬਣਾ ਕੇ ਭੇਜਿਆ ਇਹ ਇਕੱਲਾ ਸਲੋਗਨ ਨਹੀਂ ਗਾਣਾ ਬਣ ਗਿਆ ਘਰ ਘਰ ਚੱਲੀ ਗੱਲ ਜੇ ਨਹੀਂ ਕਰਦਾ ਗੰਦੀ